ਕ੍ਰਿਕਟ ਵਾਲਿਆਂ ਤੇ ਇਲਜ਼ਾਮ ਲੱਗ ਜਾਂਦਾ ਵੀ ਮੈਚ ਵੇਚ ਗਏ ਓਏ, ਆਹ ਮੈਚ ਫਿਕਸ ਕਰ ਗਏ ਓਏ। ਕਬੱਡੀ ਵਾਲਿਆਂ ਤੋਂ ਗਰਾਊਂਡ 'ਚ ਸਹੁੰਆਂ ਚੁਕਾਉਂਦੇ ਆ ਮਿੱਟੀ ਦੀਆਂ ਵੀ ਸਹੁੰ ਖਾਓ ਰਲ ਕੇ ਨਹੀਂ ਖੇਡੋਗੇ। ਇਹ ਰਲ ਕੇ ਨਹੀਂ ਭੱਜਦੇ ਭਾਈ, ਇਹਦਾ ਜਿੰਨੀ ਤਾਕਤ ਆ ਉਹ ਭੱਜਦੇ ਨੇ ਉਸ ਹਿਸਾਬ ਨਾਲ। ਇਹ ਐਂ ਨਹੀਂ ਹੈਗੇ ਵੀ ਇਸ ਪਿੰਡ 'ਚੋਂ ਮੈਂ ਜਿੱਤ ਜਾਣਾ, ਅਗਲੇ ਪਿੰਡ ਤੂੰ ਮੈਨੂੰ ਜਿਤਾ ਦੀਂ। ਇਹ ਇੱਥੇ ਫਿਕਸਿੰਗ ਨਹੀਂ, ਇਹ ਤਾਂ ਪਰਮਾਤਮਾ ਦੇ ਜੀ ਨੇ। ਨਹੀਂ ਵੀ ਜਿੱਤੇ ਕੋਈ ਗੱਲ ਨਹੀਂ, ਉਹ ਖੁਰਾਕ 'ਚ ਕਮੀ ਨਹੀਂ ਆਉਣ ਦਿੰਦੇ। ਆਪਾਂ ਕਹਿੰਦੇ ਹੋਰ ਖੁਰਾਕ ਚਾਰਾਂਗੇ, ਕੋਈ ਗੱਲ ਨਹੀਂ, ਐਤਕੀ ਨਹੀਂ ਜਿੱਤੇ ਗਾਹਾਂ ਵਾਲੇ ਟੂਰਨਾਮੈਂਟ ਤੇ ਜਿੱਤ ਜਾਂਗੇ। ਸੋ ਇਹ ਪੰਜਾਬ ਦਾ ਇੱਕ ਰੰਗ ਹੈ। ਕ੍ਰਿਕਟ ਵਾਲਿਆਂ ਤੇ ਇਲਜ਼ਾਮ ਲੱਗ ਜਾਂਦਾ ਵੀ ਮੈਚ ਵੇਚ ਗਏ ਓਏ, ਆਹ ਮੈਚ ਫਿਕਸ ਕਰ ਗਏ ਓਏ। ਕਬੱਡੀ ਵਾਲਿਆਂ ਤੋਂ ਗਰਾਊਂਡ 'ਚ ਸਹੁੰਆਂ ਚੁਕਾਉਂਦੇ ਆ ਮਿੱਟੀ ਦੀਆਂ ਵੀ ਸਹੁੰ ਖਾਓ ਰਲ ਕੇ ਨਹੀਂ ਖੇਡੋਗੇ। ਇਹ ਰਲ ਕੇ ਨਹੀਂ ਭੱਜਦੇ ਭਾਈ, ਇਹਦਾ ਜਿੰਨੀ ਤਾਕਤ ਆ ਉਹ ਭੱਜਦੇ ਨੇ ਉਸ ਹਿਸਾਬ ਨਾਲ। ਇਹ ਐਂ ਨਹੀਂ ਹੈਗੇ ਵੀ ਇਸ ਪਿੰਡ 'ਚੋਂ ਮੈਂ ਜਿੱਤ ਜਾਣਾ, ਅਗਲੇ ਪਿੰਡ ਤੂੰ ਮੈਨੂੰ ਜਿਤਾ ਦੀਂ। ਇਹ ਇੱਥੇ ਫਿਕਸਿੰਗ ਨਹੀਂ, ਇਹ ਤਾਂ ਪਰਮਾਤਮਾ ਦੇ ਜੀ ਨੇ। ਨਹੀਂ ਵੀ ਜਿੱਤੇ ਕੋਈ ਗੱਲ ਨਹੀਂ, ਉਹ ਖੁਰਾਕ 'ਚ ਕਮੀ ਨਹੀਂ ਆਉਣ ਦਿੰਦੇ। ਆਪਾਂ ਕਹਿੰਦੇ ਹੋਰ ਖੁਰਾਕ ਚਾਰਾਂਗੇ, ਕੋਈ ਗੱਲ ਨਹੀਂ, ਐਤਕੀ ਨਹੀਂ ਜਿੱਤੇ ਗਾਹਾਂ ਵਾਲੇ ਟੂਰਨਾਮੈਂਟ ਤੇ ਜਿੱਤ ਜਾਂਗੇ। ਸੋ ਇਹ ਪੰਜਾਬ ਦਾ ਇੱਕ ਰੰਗ ਹੈ। ਕ੍ਰਿਕਟ ਵਾਲਿਆਂ ਤੇ ਇਲਜ਼ਾਮ ਲੱਗ ਜਾਂਦਾ ਵੀ ਮੈਚ ਵੇਚ ਗਏ ਓਏ, ਆਹ ਮੈਚ ਫਿਕਸ ਕਰ ਗਏ ਓਏ। ਕਬੱਡੀ ਵਾਲਿਆਂ ਤੋਂ ਗਰਾਊਂਡ 'ਚ ਸਹੁੰਆਂ ਚੁਕਾਉਂਦੇ ਆ ਮਿੱਟੀ ਦੀਆਂ ਵੀ ਸਹੁੰ ਖਾਓ ਰਲ ਕੇ ਨਹੀਂ ਖੇਡੋਗੇ। ਇਹ ਰਲ ਕੇ ਨਹੀਂ ਭੱਜਦੇ ਭਾਈ, ਇਹਦਾ ਜਿੰਨੀ ਤਾਕਤ ਆ ਉਹ ਭੱਜਦੇ ਨੇ ਉਸ ਹਿਸਾਬ ਨਾਲ। ਇਹ ਐਂ ਨਹੀਂ ਹੈਗੇ ਵੀ ਇਸ ਪਿੰਡ 'ਚੋਂ ਮੈਂ ਜਿੱਤ ਜਾਣਾ, ਅਗਲੇ ਪਿੰਡ ਤੂੰ ਮੈਨੂੰ ਜਿਤਾ ਦੀਂ। ਇਹ ਇੱਥੇ ਫਿਕਸਿੰਗ ਨਹੀਂ, ਇਹ ਤਾਂ ਪਰਮਾਤਮਾ ਦੇ ਜੀ ਨੇ। ਨਹੀਂ ਵੀ ਜਿੱਤੇ ਕੋਈ ਗੱਲ ਨਹੀਂ, ਉਹ ਖੁਰਾਕ 'ਚ ਕਮੀ ਨਹੀਂ ਆਉਣ ਦਿੰਦੇ। ਆਪਾਂ ਕਹਿੰਦੇ ਹੋਰ ਖੁਰਾਕ ਚਾਰਾਂਗੇ, ਕੋਈ ਗੱਲ ਨਹੀਂ, ਐਤਕੀ ਨਹੀਂ ਜਿੱਤੇ ਗਾਹਾਂ ਵਾਲੇ ਟੂਰਨਾਮੈਂਟ ਤੇ ਜਿੱਤ ਜਾਂਗੇ। ਸੋ ਇਹ ਪੰਜਾਬ ਦਾ ਇੱਕ ਰੰਗ ਹੈ। ਕ੍ਰਿਕਟ ਵਾਲਿਆਂ ਤੇ ਇਲਜ਼ਾਮ ਲੱਗ ਜਾਂਦਾ ਵੀ ਮੈਚ ਵੇਚ ਗਏ ਓਏ, ਆਹ ਮੈਚ ਫਿਕਸ ਕਰ ਗਏ ਓਏ। ਕਬੱਡੀ ਵਾਲਿਆਂ ਤੋਂ ਗਰਾਊਂਡ 'ਚ ਸਹੁੰਆਂ ਚੁਕਾਉਂਦੇ ਆ ਮਿੱਟੀ ਦੀਆਂ ਵੀ ਸਹੁੰ ਖਾਓ ਰਲ ਕੇ ਨਹੀਂ ਖੇਡੋਗੇ। ਇਹ ਰਲ ਕੇ ਨਹੀਂ ਭੱਜਦੇ ਭਾਈ, ਇਹਦਾ ਜਿੰਨੀ ਤਾਕਤ ਆ ਉਹ ਭੱਜਦੇ ਨੇ ਉਸ ਹਿਸਾਬ ਨਾਲ। ਇਹ ਐਂ ਨਹੀਂ ਹੈਗੇ ਵੀ ਇਸ ਪਿੰਡ 'ਚੋਂ ਮੈਂ ਜਿੱਤ ਜਾਣਾ, ਅਗਲੇ ਪਿੰਡ ਤੂੰ ਮੈਨੂੰ ਜਿਤਾ ਦੀਂ। ਇਹ ਇੱਥੇ ਫਿਕਸਿੰਗ ਨਹੀਂ, ਇਹ ਤਾਂ ਪਰਮਾਤਮਾ ਦੇ ਜੀ ਨੇ। ਨਹੀਂ ਵੀ ਜਿੱਤੇ ਕੋਈ ਗੱਲ ਨਹੀਂ, ਉਹ ਖੁਰਾਕ 'ਚ ਕਮੀ ਨਹੀਂ ਆਉਣ ਦਿੰਦੇ। ਆਪਾਂ ਕਹਿੰਦੇ ਹੋਰ ਖੁਰਾਕ ਚਾਰਾਂਗੇ, ਕੋਈ ਗੱਲ ਨਹੀਂ, ਐਤਕੀ ਨਹੀਂ ਜਿੱਤੇ ਗਾਹਾਂ ਵਾਲੇ ਟੂਰਨਾਮੈਂਟ ਤੇ ਜਿੱਤ ਜਾਂਗੇ। ਸੋ ਇਹ ਪੰਜਾਬ ਦਾ ਇੱਕ ਰੰਗ ਹੈ।